ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸਾਰੇ ਹੀ ਇਕੱਤਰ ਹੋਏ ਹਾਂ ਬਰਜੁਲਾ ਬਾਗਾਤ ਗੁਰਦੁਆਰਾ ਸਾਹਿਬ ਵਿਖੇ, ਜਿਹੜਾ ਕਿ ਅੱਜ ਅਸੀਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਅੱਜ ਅਸੀਂ Virsa channel ਵੱਲੋਂ ਇੱਕ ਛੋਟੀ ਜਿਹੀ ਐਕਟੀਵਿਟੀ ਕਰਨ ਜਾ ਰਹੇ ਹਾਂ, ਜਿਸ ਵਿੱਚ ਅਸੀਂ ਕੁਐਸਚਨਸ ਲੋਕਾਂ ਨੂੰ ਪੁੱਛਾਂਗੇ ਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਪੋਲੀਟੀਕਲੀ, ਐਜੂਕੇਸ਼ਨਲੀ, ਸੋਸ਼ਲੀ ਉਹਨਾਂ ਨੂੰ ਕੀ ਪ੍ਰੋਬਲਮਸ ਫੇਸ ਹੁੰਦੀਆਂ ਨੇ ਐਜ਼ ਅ ਮਾਈਕਰੋ ਮਾਈਨੋਰਿਟੀ ਤੇ ਉਹਨਾਂ ਦਾ ਕੀ ਸੋਲਿਊਸ਼ਨ ਉਹ ਸੁਜੈਸਟ ਕਰਦੇ ਨੇ ਜੀ। ਅਸੀਂ ਨਾਲ ਹੀ ਨਾਲ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਤੇ ਤੁਸੀਂ ਇਹ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਮਾਈਕਰੋ ਮਾਈਨੋਰਿਟੀ ਹੋਕਰ ਸਾਨੂੰ ਪੋਲੀਟੀਕਲੀ, ਸੋਸ਼ਲੀ ਜਾਂ ਐਜੂਕੇਸ਼ਨਲੀ ਕੀ ਪ੍ਰੋਬਲਮਸ ਫੇਸ ਹੋ ਰਹੀਆਂ ਨੇ ਸੋਸਾਇਟੀ ਦੇ ਵਿੱਚ?
ਤੁਸੀਂ ਪਹਿਲੇ ਸਾਰੇ ਬੱਚਿਆਂ ਨੂੰ ਮੈਨੂੰ ਇਹ ਬੇਨਤੀ ਹੈ ਕਿ ਉਹ ਐਜੂਕੇਸ਼ਨ ਦਾ ਲੱਗਣ, ਅੱਛੀ ਤਰ੍ਹਾਂ ਐਜੂਕੇਸ਼ਨ ਕਰਨ ਤੇ ਬੱਚਿਆਂ ਨੂੰ ਸਾਨੂੰ ਚਾਹੀਦਾ ਕਿ ਜਿਹੜੇ ਅਸਾਂ ਦੇ ਸਾਡੇ ਇੱਥੇ ਵੀਰ ਹਨ, ਉਹਨਾਂ ਨੂੰ ਚਾਹੀਦਾ ਕਿ ਮਾਈਨੋਰਿਟੀ ਸਟੇਟਸ ਵਾਸਤੇ ਕੋਈ ਫੈਸਲਾ ਲੈਵਣ, ਕਿਉਂਕਿ ਅੱਗੇ ਪ੍ਰੋਬਲਮ ਨਹੀਂ ਹੋਵੇ, ਕਿਉਂਕਿ ਤੁਸਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਪਹਾੜੀ ਰਾਜਿਆਂ ਨੂੰ ਮਿਲ ਚੁੱਕਿਆ, ਸਾਰਿਆਂ ਨੂੰ ਮਿਲਿਆ, ਅਸੀਂ ਪਿੱਛੇ ਹੋ ਗਏ ਹਾਂ। ਅਸਾਂ ਨੂੰ ਵੀ ਚਾਹੀਦਾ ਥੋੜ੍ਹਾ ਅੱਗੇ ਜਾਣਾ, ਅਸੀਂ ਵੀ ਅੱਗੇ ਮੀਡੀਆ ਤੇ ਅੱਗੇ ਜਿਹੜਾ ਹੋਮ ਮਿਨਿਸਟਰ ਹੈ ਉਹਦੇ ਕੋਲ ਜਾਵਣ, ਉਹਦੇ ਕੋਲ ਅਪੀਲ ਕਰਨ ਮਾਈਨੋਰਿਟੀ ਸਟੇਟਸ ਵਾਸਤੇ, ਜ਼ਰੂਰ ਅਸਾਂ ਨੂੰ ਇਹ ਹੋਵੇਗੀ, ਕਿਉਂਕਿ ਪਿਛਲੇ ਵਾਰ ਹੀ ਆਏ ਸੀ ਹਮੇਸ਼ਾ, ਪਿਛਲੇ ਵਾਰੀ ਉਹ ਛੇਵੀਂ ਪਾਤਸ਼ਾਹ ਆਏ ਸੀ, ਉਹਨਾਂ ਨੇ ਕਿਹਾ ਕੋਈ ਨਹੀਂ, ਅਸੀਂ ਤੁਹਾਡੀ ਮੰਗ ਪੂਰੀ ਕਰਾਂਗੇ, ਤਾਂ ਸਾਨੂੰ ਚਾਹੀਦਾ ਉਹਨਾਂ ਨੂੰ ਫਾਲੋ ਅਪ ਕਰੇ। ਤਾਂ ਔਰ ਦੂਜੀ ਇਹ ਗੱਲ ਹੈ ਕਿ ਜਿਹੜੇ ਬੱਚੇ ਅਗਰ ਐਜੂਕੇਸ਼ਨ ਕਰਦੇ, ਉਹਨਾਂ ਨੂੰ ਗੁਰਬਾਣੀ ਸਾਈਡ ਵੀ ਲੱਗਣ, ਗੁਰਬਾਣੀ ਵੀ ਅਸਾਂ ਵਾਸਤੇ ਜ਼ਰੂਰੀ ਹੈ। ਉਹ ਸਵੇਰੇ ਸਵੇਰੇ ਨਿਤਨੇਮ ਕਰਨ, ਜਪਜੀ ਸਾਹਿਬ ਦਾ ਪਾਠ ਕਰਨ, ਕਿਉਂਕਿ ਜਿਸ ਤਰ੍ਹਾਂ ਐਜੂਕੇਸ਼ਨ ਜ਼ਰੂਰੀ ਹੈ, ਉਸ ਤਰ੍ਹਾਂ ਗੁਰਬਾਣੀ ਵੀ ਜ਼ਰੂਰੀ ਹੈ। ਜਿਹੜਾ ਜ਼ਿਆਦਾ ਅਸੀਂ ਗੁਰਬਾਣੀ ਨਾਲ ਜੁੜਾਂਗੇ, ਵਾਹਿਗੁਰੂ ਆਪੇ ਮਿਹਰ ਕਰੇਗਾ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਮੈਨੂੰ ਦੱਸੋ ਕਿ ਐਜ਼ ਐਨ ਮਾਈਕਰੋ ਮਿਨੋਰਿਟੀ ਅਸੀਂ ਜੋ ਸਿੱਖ ਹਾਂ ਕਸ਼ਮੀਰ ਦੇ, ਅਸੀਂ ਪੋਲੀਟੀਕਲੀ, ਸੋਸ਼ਲੀ ਤੇ ਐਜੂਕੇਸ਼ਨਲੀ ਕਿੱਥੇ ਲੈਕ ਕਰ ਰਹੇ ਹਾਂ?
ਅਸੀਂ ਪੋਲੀਟੀਕਲ ਤੇ ਲੈਕ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਪੰਜਾਬ ਦੇ ਕਸ਼ਮੀਰ ਵਿੱਚ ਪੋਲੀਟੀਕਲ ਲੀਡਰ ਸਾਡੇ ਇੰਨੇ ਹੈ ਕਿ ਨਹੀਂ, ਤੇ ਅਸੀਂ ਨਾਲ ਹੀ ਸਾਡੀ ਯੂਥ ਜਿਹੜੀ ਹੈ ਉਹ ਫਾਈਨੈਂਸ਼ੀਅਲ ਐਜੂਕੇਸ਼ਨ ਮੇਂ ਬਹੁਤ ਲੈਕ ਕਰ ਰਹੀ ਹੈ। ਉਹਨਾਂ ਨੂੰ ਕੋਈ ਆਈਡੀਆ ਨਹੀਂ ਕਿ ਸੇਵਿੰਗ ਕਿਵੇਂ ਕਰਨੀ ਹੈ, ਗਰੋ ਕਿਵੇਂ ਕਰਨੀ ਹੈ। ਇਹ ਟਾਈਮ ਹੈ ਜੇ 21, 20 ਦੀ ਏਜ ਹੈ, ਇਹ ਟਾਈਮ ਹੈ ਬੱਚਿਆਂ ਨੂੰ ਪੜ੍ਹਨ ਲਈ ਕਿ ਆਪੇ ਜੌਬ ਲੱਗਣਗੇ, ਫਿਰ ਉਹ ਟਾਈਮ ਨਹੀਂ ਹੋਣਾ ਕਿ ਸੇਵਿੰਗ ਕਿਤੇ ਕਰਨੀ ਹੈ, ਸਟਾਕ ਮਾਰਕੀਟ ਆਈਡੀਆ ਬੱਚਿਆਂ ਨੂੰ। ਇਹ ਬਹੁਤ ਸਹੀ ਟਾਈਮ ਹੈ ਉਹਨਾਂ ਨੂੰ ਇਸ ਬਾਰੇ ਪਤਾ ਕਰਨ ਦਾ।
ਵੀਰ ਜੀ, ਇਹਦਾ ਸੋਲੂਸ਼ਨ ਤੁਸੀਂ ਕੀ ਦੱਸਣਾ ਚਾਹੋਗੇ?
ਬੱਚਿਆਂ ਨੂੰ ਪੜ੍ਹਨਾ ਚਾਹੀਦਾ ਇਹਦੇ ਬਾਰੇ ਵਿੱਚ ਕਿ ਸਟਾਕ ਮਾਰਕੀਟ ਕੀ ਹੈ, FDs ਕੀ ਹੁੰਦੀਆਂ ਨੇ, ਮਿਊਚੁਅਲ ਫੰਡਸ ਕੀ ਚੀਜ਼ ਹੈ। ਰਿਸਕ ਹਰ ਚੀਜ਼ ਵਿੱਚ ਹੈ, ਲੇਕਿਨ ਰਿਸਕ ਨਾਲ ਹੀ ਬੰਦਾ ਗਰੋ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੋਲੀਟੀਕਲੀ, ਐਜੂਕੇਸ਼ਨਲੀ ਜਾਂ ਸੋਸ਼ਲੀ ਅਸੀਂ ਕੀ ਪ੍ਰੋਬਲਮਸ ਫੇਸ ਕਰਦੇ ਹਾਂ ਐਜ਼ ਅ ਮਾਈਕਰੋ ਮਾਈਨੋਰਿਟੀ?
ਅਸੀਂ ਪੋਲੀਟੀਕਲੀ ਬਹੁਤ ਸਾਰੀ ਜਿਹੜੀ ਪ੍ਰੋਬਲਮਸ ਹਨ ਉਹ ਫੇਸ ਕਰ ਰਹੇ ਹਾਂ। ਸਾਡੀ ਜਿਹੜੀ ਕੌਮ ਹੈ ਉਹ ਪੋਲੀਟੀਕਲੀ ਬਹੁਤ ਪਿੱਛੇ ਹੈ ਤੇ ਸਾਨੂੰ ਚਾਹੀਦਾ ਹੈ ਕਿ ਸਾਡੀ ਕੌਮ ਨੂੰ ਅੱਗੇ ਆਉਣ ਦਾ ਮੌਕਾ ਮਿਲੇ ਤੇ ਇਨਵੋਲਵ, ਜੇ ਸਿੱਖ ਕੌਮ ਹੈ ਉਹ ਵੀ ਹਰ ਇੱਕ ਚੀਜ਼ ਦੇ ਵਿੱਚ ਇਨਵੋਲਵ ਹੋਣ।
ਮੌਕਾ ਮਿਲੇ। ਇਨਵੋਲਵ ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਤਰਨਜੋਤ ਕੌਰ ਹੈ।
ਅੱਜ ਅਸੀਂ ਇੱਥੇ ਕਿਉਂ ਆਏ ਹਾਂ?
ਅੱਜ ਸ਼੍ਰੀ ਅਰਜਨ ਦੇਵ ਜੀ ਕਾ ਸ਼ਹੀਦੀ ਦਿਹਾੜਾ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ?
ਹਮੇਂ ਜ਼ਿਆਦਾ ਪੜ੍ਹਨਾ ਚਾਹੀਦਾ ਔਰ ਸਾਨੂੰ ਆਪਣੀ ਸਿਹਤ ਕੋ ਸਟਰੋਂਗ ਰੱਖਣਾ ਚਾਹੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ
ਕੀ ਲੱਗਦਾ ਹੈ ਕਿ ਪੋਲੀਟੀਕਲੀ, ਐਜੂਕੇਸ਼ਨਲੀ ਜਾਂ socially as a micro minority ਅਸੀਂ ਕੀ ਚੀਜ਼ਾਂ ਫੇਸ ਕਰਦੇ ਹਾਂ?
ਜੇ ਅਸੀਂ ਐਜੂਕੇਸ਼ਨਲ ਲੈਵਲ ਦੀ ਗੱਲ ਕਰੀਏ ਤੇ ਇੱਥੇ ਜੋ ਅਸੀਂ ਸਿੱਖ ਯੂਥ ਹਾਂ ਕਸ਼ਮੀਰ ਦੀ, ਉਹਨਾਂ ਨੂੰ ਇੰਨੀ ਅਪੋਰਚੁਨਿਟੀਜ਼ ਨਹੀਂ ਮਿਲਦੀ ਕਿਉਂਕਿ ਅਸੀਂ ਇੱਥੇ ਮਾਈਨੋਰਿਟੀ 'ਚ ਹਾਂ ਤੇ ਸਾਨੂੰ ਚਾਹੀਦਾ ਕਿ ਅਸੀਂ ਆਪਣੀ ਐਜੂਕੇਸ਼ਨ ਵੱਲ ਵੱਧ ਤੋਂ ਵੱਧ ਧਿਆਨ ਦੇਈਏ, ਹਰ ਇੱਕ ਫੀਲਡ 'ਚ ਅੱਗੇ ਹੋਣ ਦੀ ਕੋਸ਼ਿਸ਼ ਕਰੀਏ, ਤਾਂ ਕਰਕੇ ਜੋ ਅਸੀਂ ਆਪਣੀ ਆਵਾਜ਼ ਹੈ ਉਹ ਕਿਸੇ ਵੱਡੇ ਲੈਵਲ ਤੱਕ ਪਹੁੰਚਾ ਸਕੀਏ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਤੇ ਅੰਕਲ ਜੀ ਸਾਨੂੰ ਇਹ ਦੱਸੋ ਕਿ ਅੱਜ ਅਸੀਂ ਕਿਉਂ ਇਕੱਤਰ ਹੋਏ ਹਾਂ?
ਹਾਂਜੀ, ਅੱਜ ਜਿਹੜਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਤੱਤੀ ਲੋਅ ਤੇ ਬਹਿ ਕੇ ਸ਼ਹਾਦਤ ਪ੍ਰਾਪਤ ਕੀਤੀ ਸੀ। ਇਹ ਸਾਡੇ ਪਿੱਛੇ ਹਰ ਮੁਗਲ ਸਾਮਰਾਜ ਜਿਹੜੇ ਕਿ ਉਹਨਾਂ ਦੇ ਘਰ ਦੇ ਪ੍ਰਿਥੀਏ ਤੇ ਚੰਦੂ ਜਿਹੜੇ ਇਹਨਾਂ ਦੇ ਮਗਰ ਪਏ ਸਨ, ਕਿਉਂਕਿ ਇਹ ਸ਼ਾਂਤੀ ਦੇ ਪੁੰਜ ਸਨ ਜਿਨ੍ਹਾਂ ਨੇ ਆਪਣੀ ਸ਼ਹਾਦਤ ਬੜੇ ਇਹ ਸੁਚੱਜੇ ਢੰਗ ਦੇ ਨਾਲ ਦਿੱਤੀ ਹੈ। ਕਿਉਂਕਿ ਅਸੀਂ ਜਿਹੜਾ ਖਾਲਸਾ ਬਣਿਆ ਹੈ ਨਾ, ਇਹ ਸ਼ਹਾਦਤ ਵਿੱਚੋਂ ਗੁਜ਼ਰ ਕੇ ਬਣਿਆ ਹੈ। ਇਹਦੇ ਵਿੱਚ ਹਰ ਬੰਦਾ ਕਿਸੇ ਵੀ ਕਮਿਊਨਿਟੀ ਦਾ ਹੋਵੇ, ਹਿੰਦੂ, ਮੁਸਲਿਮ, ਸਾਰਿਆਂ ਨੂੰ ਏਕਤਾ ਦਾ ਵਿਰਦ। ਸਾਡੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਚਾਰ ਗੇਟ ਬਣੇ ਹਨ, ਜਿਹਦੇ ਚੌਂ ਗੇਟਾਂ ਦੇ ਵਿੱਚ ਇਹ ਇਹਨਾਂ ਦੀ ਬਖਸ਼ਿਸ਼, ਸ਼ਹਾਦਤਾਂ ਜਿਹੜੇ ਕਿ ਖਾਲਸੇ ਨੇ ਬਹੁਤ ਦਿੱਤੀਆਂ ਹਨ। ਅੱਜ ਦੇ ਸਮੇਂ ਦੇ ਵਿੱਚ ਅਸਾਂ ਸਿੱਖਾਂ ਨੂੰ ਬੜਾ ਲਤਾੜਿਆ ਜਾ ਰਿਹਾ। ਜਿਹੜੇ ਸਾਨੂੰ ਲਤਾੜਦੇ ਹਨ, ਉਹ ਹੀ ਲਤਾੜੇ ਜਾਂਦੇ ਹਨ। ਸਿੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜਾ ਸਿੱਖ ਹੈ, ਇਹ ਹਰ ਕੌਮ ਦੀ ਮਰ੍ਹਮ ਪੱਟੀ ਹੈ। ਭਾਵੇਂ ਕੋਈ ਵੀ ਹੋਵੇ, ਜ਼ੁਲਮ ਕਰਨ ਵਾਲਾ ਹੋਵੇ, ਉਹਦੀ ਵੀ ਮਰ੍ਹਮ ਪੱਟੀ ਹੈ। ਦੇਖੋ, ਮਿਸਾਲ ਇਹ ਮਿਲਦੀ ਹੈ, ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹਾਦਤਾਂ ਪਾ ਰਹੇ ਸਨ, ਖਾਹ ਉਹ ਮੁਗਲ ਫੌਜ ਦੇ ਸਨ ਜਾਂ ਆਪੇ ਸਿੱਖ ਫੌਜ ਦੇ ਸਨ, ਆਪਸ ਵਿੱਚ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਕਿ ਪੋਲੀਟੀਕਲੀ, ਸੋਸ਼ਲੀ ਜਾਂ ਐਜੂਕੇਸ਼ਨਲੀ ਜਿਹੜੇ ਅਸੀਂ ਮਾਈਕਰੋ ਮਾਈਨੋਰਿਟੀ ਦੇ ਵਿੱਚ ਹਾਂ, ਅਸੀਂ ਕੀ ਚੀਜ਼ਾਂ ਫੇਸ ਕਰਦੇ ਹਾਂ ਤੇ ਕੋਈ ਸੋਲਿਊਸ਼ਨ ਜੋ ਤੁਹਾਡੇ ਕੋਲ ਹੋਵੇ ਉਸ ਚੀਜ਼ ਲਈ?
ਐਕਚੁਅਲੀ ਜਿਹੜੀ ਸਾਡੀ ਕੌਮ ਹੈ, ਜੇ ਕਸ਼ਮੀਰ ਵਿੱਚ ਦੇਖੀਏ, ਪੂਰੇ ਵਿਸ਼ਵ ਭਰ 'ਚ ਤਾਂ ਜਿੱਥੇ ਜਾਈਏ ਕਹਿੰਦੇ ਨੇ ਕਸ਼ਮੀਰ ਦੇ ਜਿਹੜੇ ਸਿੱਖ ਹਨ, ਸਿੱਖੀ ਉੱਥੇ ਬਹੁਤ ਵਧੀਆ ਹੈ। ਪਰ ਜਿਵੇਂ ਕਿ ਮੈਨੂੰ ਲੱਗਦਾ ਹੈ, ਕੋਈ ਕੋਈ ਗੱਲਾਂ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਮਗਰ ਉਹਦੇ ਵਿੱਚ ਸਾਡੀ ਗਲਤੀ ਹੈ, ਕਿਉਂਕਿ ਜਿਹੜੇ ਬੱਚੇ ਨੇ ਪੁਰਾਣੀ ਜਨਰੇਸ਼ਨ ਦੇ ਹਿਸਾਬ ਨਾਲ ਦੇਖੀਏ, ਸਾਡੇ ਵੱਡੇ ਵੱਡੇ ਅਹੁਦਿਆਂ 'ਤੇ ਨੇ ਸਰਦਾਰ ਕਸ਼ਮੀਰ ਦੇ, ਪਰ ਹੁਣ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਉਹਨੂੰ ਇਹ ਲੋੜ ਹੈ ਕਿ ਪੜ੍ਹਨ ਦੀ। ਜੇ ਪੋਲੀਟੀਕਲ ਹਿਸਾਬ ਵਿੱਚ ਦੇਖੀਏ ਕਸ਼ਮੀਰ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਿੱਖ ਇੱਥੇ ਪੋਲੀਟੀਕਲ ਹਿਸਾਬ 'ਤੇ ਹੋਵੇ। ਸਿੱਖਾਂ ਨੂੰ ਚਾਹੀਦਾ ਹੈ ਕਿ ਅਲੱਗ ਅਲੱਗ, ਦੇਖੋ, ਗੁਰੂ ਸਾਹਿਬ ਕੀ ਸਮਝਾਉਂਦੇ ਨੇ ਕਿ ਸਾਨੂੰ ਉੱਠਦਿਆਂ ਬਹਿੰਦੇ ਉਸ ਪ੍ਰਭੂ ਦਾ ਨਾਮ ਧਿਆਉਣਾ ਹੈ। ਗੱਲ ਸੱਚ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ, ਉਸ ਵਕਤ ਇੰਨੀ ਐਜੂਕੇਸ਼ਨ ਨਹੀਂ ਸੀ, ਪਰ ਫਾਰਸੀ ਦੇ ਵਿਦਵਾਨ ਸਨ। ਕਿੰਨੀ ਵੱਡੀ ਗੱਲ ਹੈ, ਫਾਰਸੀ ਦੇ ਵਿਦਵਾਨ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ। ਜੇ ਅੱਜ ਦੇਖੀਏ, ਨਾਲ ਨਾਲ ਸਾਨੂੰ ਗੁਰਮਤਿ ਦੇ ਨਾਲ ਜੁੜਨਾ ਹੈ, ਪਰ ਜਿਹੜੀ ਸਾਡੀ ਐਜੂਕੇਸ਼ਨ ਹੈ ਨਾ, ਮੇਨ ਜਿਹੜੀ ਹੈ, ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ, ਗੁਰਬਾਣੀ ਦੇ ਨਾਲ ਜੁੜ ਕੇ ਅਸੀਂ ਗੁਰਸਿੱਖ ਬਣਾਂਗੇ, ਪਰ ਅਸਲ ਜੀਵਨ 'ਚ ਸਾਨੂੰ ਬਣਨਾ ਕੀ ਹੈ? ਵੱਡੇ ਅਹੁਦਿਆਂ ਤੇ ਪਹੁੰਚਣਾ ਹੈ, IAS ਬਣਨਾ ਹੈ, AS ਬਣਨਾ ਹੈ, ਇਹ ਗੱਲ ਹੈ। ਪਰ ਜਿਹੜੇ ਬੱਚਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਪੜ੍ਹਨਾ ਚਾਹੀਦਾ ਹੈ। ਸਟੇਟ ਟਾਪਰ ਸਰਦਾਰਾਂ ਦੇ ਹੋਣੇ ਚਾਹੀਦੇ ਨੇ ਕਸ਼ਮੀਰ 'ਚ, ਤਾਂ ਜੋ ਗੱਲ ਬਣੇਗੀ। ਤੇ ਪੋਲਿਟਿਕਸ ਵਿੱਚ ਸਰਦਾਰਾਂ ਨੂੰ ਚਾਹੀਦਾ ਜਾਣ, ਤਾਂ ਹੀ ਜੋ ਸਿੱਖ ਕਮਿਊਨਿਟੀ ਅੱਗੇ ਵਧ ਸਕਦੀ ਹੈ।
ਬਿਲਕੁਲ ਬਿਲਕੁਲ, ਤਾਂ ਕਰਕੇ ਜੇ ਅਸੀਂ ਆਪਣੀ ਗੱਲ ਜਿਹੜੀ ਹੈ ਉਹ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਐਜ਼ ਐਨ ਸਿੱਖ ਜਿਹੜੇ ਇੱਥੇ ਮਾਈਨੋਰਿਟੀ ਆ, ਅਸੀਂ ਸੋਸ਼ਲੀ, ਪੋਲੀਟੀਕਲੀ, ਲੀਗਲੀ ਤੇ ਐਜੂਕੇਸ਼ਨਲੀ ਕਿੱਥੇ ਲੈਕ ਕਰ ਰਹੇ ਆ?
ਦੇਖੋ, ਜਿਹੜੀ ਤੁਸੀਂ ਸਵਾਲ ਕੀਤਾ ਕਿ ਅਸੀਂ ਸੋਸ਼ਲ, ਪੋਲੀਟੀਕਲ ਤੇ ਰਿਲੀਜੀਅਸ, ਜਿਹੜਾ ਧਰਮ ਹੈ, ਧਾਰਮਿਕ ਤੌਰ ਤੇ ਜਦੋਂ ਤੁਸੀਂ ਚੌਕੜੇ ਵਿੱਚ ਬੈਠਦੇ ਹੋ ਤੇ ਆਪਣੇ ਜਿਹੜੇ ਰਿਲੀਜੀਅਸ ਟੈਕਸਟ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਹੋਰ ਸਾਡੇ ਕੋਲ ਦਸਮ ਗ੍ਰੰਥ ਸਾਹਿਬ ਤੇ ਉਹਦੇ ਨਾਲ ਨਾਲ ਬਾਕੀ ਰਚਨਾਵਾਂ ਭਾਈ ਗੁਰਦਾਸ, ਭਾਈ ਨੰਦ ਲਾਲ ਤੇ ਸਾਡੇ ਜਿੰਨੇ ਵੀ ਇਤਿਹਾਸਕ ਸਰੋਤ ਨੇ, ਉਹਨਾਂ ਨੂੰ ਪੜ੍ਹਦੇ ਹਾਂ ਤੇ ਉਹ ਅਸੀਂ ਜਿਹੜਾ ਹੈ ਉਹ ਐਜੂਕੇਸ਼ਨਲੀ ਧਰਮ ਦੀ ਰਿਲੀਜੀਅਸ ਐਜੂਕੇਸ਼ਨ ਦੇ ਵਿੱਚ ਸਟਰੋਂਗ ਹੁੰਦੇ ਹਾਂ। ਸਾਡੀ ਜਿਹੜੀ ਜੜ੍ਹ ਲੱਗਦੀ ਹੈ ਧਰਮ ਦੇ ਵਿੱਚ, ਤੇ ਜਦੋਂ ਅਸੀਂ ਕੋਈ ਸੰਤ ਪੁਰਸ਼ ਬੈਠ ਕੇ ਚੌਕੜੇ ਵਿੱਚ ਬੈਠ ਕੇ ਬੰਦਗੀ ਕਰਦਾ ਹੈ, ਬਖਸ਼ਿਸ਼ਾਂ ਦਾ ਪਾਤਰ ਬਣਦਾ ਹੈ ਤੇ ਉਹ ਗੁਰੂ ਦੇ ਰਾਹ ਦੇ ਉੱਪਰ ਤੁਰਦਾ ਹੈ ਤੇ ਉਹਦੀ ਸੁਰਤੀ ਦੇ ਵਿੱਚ ਜਦੋਂ ਪ੍ਰਵਾਸ ਹੁੰਦੀ ਹੈ ਤੇ ਫਿਰ ਜਾ ਕੇ ਉਹ ਸੱਚੇ ਪਾਤਸ਼ਾਹ ਦੇ ਦਰ ਤੇ ਜਿਹੜਾ ਪ੍ਰਵਾਨ ਹੁੰਦਾ ਹੈ। ਤੇ ਇਸ ਚੀਜ਼ ਜਿਹੜੀ ਇਹ ਗੁਰਮਤਿ ਹੈ ਤੇ ਜਿਹੜਾ ਰਿਲੀਜੀਅਸ ਅਸੀਂ ਜਿਹਨੂੰ ਕਹਿੰਦੇ ਹਾਂ, ਇਹ ਜਿਹੜੀ ਧਰਮ ਨੂੰ ਲੈ ਜਾਈਏ ਤੇ ਅਸੀਂ ਇਹਨੂੰ ਸਭ ਤੋਂ ਉੱਤਮ ਮੰਨਦੇ ਹਾਂ। ਹੁਣ ਜਦੋਂ ਅਸੀਂ ਸੋਸ਼ਲ ਐਜੂਕੇਸ਼ਨ ਜਾਂ ਜਿਹੜੀ ਸਾਡੀ ਆਪਣੀ ਐਜੂਕੇਸ਼ਨ ਹੈ, ਸਮਾਜਿਕ ਪੜ੍ਹਾਈ ਜਿਹਨੂੰ ਅਸੀਂ ਕਹਿੰਦੇ ਹਾਂ, ਮਾਡਰਨ ਐਜੂਕੇਸ਼ਨ ਜਿਹੜੀ ਹੈ, ਉਹ ਇਸ ਲਈ ਜ਼ਰੂਰੀ ਹੈ ਕਿਉਂਕਿ ਇੱਕ ਸਿੱਖ ਨੂੰ ਆਪਣੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਦੋਂ ਦੇਖਾਂਗੇ, ਪਤਾ ਨਹੀਂ ਕਿੰਨੇ ਦੇਸ਼ਾਂ ਦੀ ਗੱਲ ਹੋ ਰਹੀ ਹੈ, ਪਤਾ ਨਹੀਂ ਕਿੰਨੀਆਂ ਬੋਲੀਆਂ ਉਹਦੇ ਵਿੱਚ ਵਰਤੀਆਂ ਗਈਆਂ ਨੇ, ਭਾਸ਼ਾਵਾਂ ਵਰਤੀਆਂ ਗਈਆਂ ਨੇ। ਸੋ ਖਾਲਸਾ ਜੀ, ਸਾਨੂੰ ਹਰ ਇੱਕ ਟ੍ਰੈਡੀਸ਼ਨ ਨੂੰ ਪੜ੍ਹਨਾ ਹੈ, literature, philosophy, science, history, art, ਜੋ ਵੀ ਹੈ, ਪੇਂਟਿੰਗ, ਮਿਊਜ਼ਿਕ, ਇਹਦੇ ਵਿੱਚ ਜਿਹੜੀ ਸਿੱਖ ਦੀ ਸੁਰਤ ਹੈ ਉਹ ਪੀਕ ਤੇ ਹੋਣੀ ਚਾਹੀਦੀ ਹੈ। ਫਿਰ ਜਾ ਕੇ ਅਸੀਂ ਜਿਹੜਾ ਆਪਣੀ ਕਮਿਊਨਿਟੀ ਨੂੰ ਸੋਸ਼ਲ ਐਜੂਕੇਸ਼ਨ ਦੇ ਵਿੱਚ ਖੜਾ ਕਰਾਂਗੇ। ਤੇ ਜਿਹੜਾ ਪੋਲੀਟੀਕਲ ਸਟੈਂਡ ਹੈ ਸਾਡਾ, ਪੋਲੀਟੀਕਲ ਸਟੈਂਡ ਦੇ ਵਿੱਚ ਸਾਨੂੰ ਸਿੱਖਾਂ ਨੂੰ ਇਹ ਹੈ ਕਿ ਮੀਰੀ ਪੀਰੀ ਦਾ ਸਿਧਾਂਤ ਇਕੱਠੇ ਹੀ ਤੁਰਦਾ ਹੈ। ਇਹ ਦਰਿਆ ਦੇ ਦੋ ਕਿਨਾਰੇ ਨੇ, ਜੇ ਦਰਿਆ ਦੇ ਕਿਨਾਰਾ ਟੁੱਟ ਜਾਵੇ ਤੇ ਫਲੱਡ ਆ ਜਾਏਗਾ ਤੇ ਫਸਲਾਂ ਖਰਾਬ ਹੋ ਜਾਣਗੀਆਂ, ਲੋਕਾਂ ਦੇ ਘਰਾਂ 'ਚ ਪਾਣੀ ਚਲਾ ਜਾਏਗਾ। ਇਸ ਕਰਕੇ ਜਿਹੜਾ ਸੰਤ ਤੇ ਸਿਪਾਹੀ ਦਾ ਕੰਸੈਪਟ ਸੱਚੇ ਪਾਤਸ਼ਾਹ ਸਤਿਗੁਰੂ ਨੇ ਦਿੱਤਾ ਸਾਨੂੰ, ਉਹ ਇਸ ਵਾਸਤੇ ਸੀ ਕਿ ਤੁਸੀਂ ਧਰਤੀ ਤੇ ਰਹਿੰਦਿਆਂ ਹੋਇਆਂ ਹੀ ਟੈਂਪੋਰਲ, ਸਪਿਰਚੁਅਲ, ਜਿਹੜੀ ਸੋਵਰੇਨਟੀ ਹੈ ਖਾਲਸੇ ਦੀ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਹੋਵੇ ਖੁਦ ਖੁਦਾ, ਇਸ ਗੱਲ ਤੇ ਸਾਨੂੰ ਜ਼ੋਰ ਦੇਣਾ ਚਾਹੀਦਾ ਹੈ। ਪਰ ਇੱਕ ਕੁਐਸਚਨ ਖੜਾ ਹੁੰਦਾ ਹੈ ਕਿ ਜਿਹੜੀ ਖਾਲਸਾ ਸੁਰਤੀ ਹੈ, ਉਸ ਖਾਲਸਾ ਸੁਰਤੀ ਜਦੋਂ ਇਸ ਧਰਤੀ ਤੇ ਰਹੇਗੀ ਤੇ ਜਿਹੜੀ ਸਮੇਂ ਦੀ ਪੋਲੀਟੀਕਲ ਗਵਰਨਮੈਂਟ ਹੈ ਉਹਦੇ ਨਾਲ ਕੈਸਾ ਡਾਇਲੌਗ, ਕੈਸਾ ਰਿਲੇਸ਼ਨ ਬਣਾਏਗੀ? ਕਿਉਂਕਿ ਸਾਨੂੰ ਜਿਹੜਾ ਆਰਥੋਡਾਕਸ ਪੀਰੀਅਡ ਸੀ ਸਿੱਖਾਂ ਦੇ ਤੇ ਗੁਰੂ ਦਾ, ਉਹ ਤੋਂ ਸੇਧ ਲੈਣੀ ਚਾਹੀਦੀ ਹੈ। ਤੇ ਮੈਨੂੰ ਲੱਗਦਾ ਸਮਾਂ ਵੱਧ ਹੋ ਰਿਹਾ, ਇਸ ਕਰਕੇ ਇੱਥੇ ਨੂੰ ਸ਼ਾਰਟ ਕਰਦੇ ਹਾਂ। ਤੁਸੀਂ ਆਪਣਾ ਅਗਲਾ ਸਵਾਲ ਪੁੱਛ ਲਓ।
ਵੀਰ ਜੀ, ਹੁਣ ਤੁਹਾਨੂੰ ਕੀ ਲੱਗਦਾ ਕਿ ਇਹਦਾ ਸੋਲੂਸ਼ਨ ਕੀ ਹੈ?
ਸੋਲੂਸ਼ਨ ਇਹੀ, ਸੋਲੂਸ਼ਨ ਦੇ ਵਿੱਚ ਗੱਲ ਕਰੀਏ ਤੇ ਜਿਹੜਾ ਸਿੱਖਾਂ ਨੂੰ ਜਿਹੜਾ ਹੈ ਉਹ ਆਪਣੀ ਧਰਤੀ ਤੇ ਰਹਿੰਦਿਆਂ ਹੋਇਆਂ ਧਰਤੀ ਦੀਆਂ ਚੀਜ਼ਾਂ ਦੇ ਨਾਲ ਇੱਕ ਰਿਲੇਸ਼ਨ ਬਣਾਉਣਾ ਪਏਗਾ, ਠੀਕ ਹੈ? ਤੇ ਰਿਲੇਸ਼ਨ ਤੇ ਜਿੱਥੇ ਤੁਸੀਂ ਰਹਿ ਰਹੇ ਹੋ, ਜਿਸ ਜ਼ਮੀਨ ਤੇ, ਖਾਸ ਕਰਕੇ ਕਸ਼ਮੀਰੀ ਸਿੱਖਾਂ ਨੂੰ ਕਸ਼ਮੀਰੀ ਚੀਜ਼ਾਂ ਦੇ ਨਾਲ ਰਿਲੇਸ਼ਨ ਬਣਾਉਣਾ ਪਏਗਾ। ਕਸ਼ਮੀਰੀ ਪੋਇਟਰੀ ਹੈ, ਕਸ਼ਮੀਰੀ ਆਰਟ ਹੈ, ਕਸ਼ਮੀਰੀ ਧਰਤ ਹੈ, ਫੁੱਲ, ਪਹਾੜ, ਦਰਿਆ, ਚਿਨਾਰ, ਤੇ ਇਸ ਸਾਹਿਤ ਨੂੰ ਆਪਣੀ ਕੰਟਰੀਬਿਊਸ਼ਨ ਦੇਣੀ ਪਏਗੀ। ਦੂਜੀ ਗੱਲ ਕਿ ਸਿੱਖਾਂ ਨੂੰ ਜਿਹੜਾ ਹੈ ਹਰ ਇੱਕ ਚੀਜ਼ ਨੂੰ ਸ਼ਬਦ ਤੇ ਨਾਮ ਦੇ ਐਕਸਪੀਰੀਅੰਸ ਤੋਂ ਦੇਖਣ ਦੀ ਜ਼ਰੂਰਤ ਹੈ, ਜਿਸ ਕਰਕੇ ਸਿੱਖ ਸੁਰਤੀ ਜਿਹੜੀ ਹੈ ਇੱਥੇ ਫਲਾਈਟ ਲਵੇਗੀ ਤੇ ਧਰਮ ਦੇ ਖੇਤਰ ਦੇ ਵਿੱਚ ਤੇ ਬਾਕੀ ਖੇਤਰਾਂ ਵਿੱਚ ਜਿਹੜਾ ਹੈ ਉਹ ਉਡਾਨ ਜਿਹੜੀ ਉਡਾਨ ਦੇ ਵੱਲ ਜਾਏਗੀ। ਨਹੀਂ ਤੇ ਜੇ ਬਖਸ਼ਿਸ਼ਾਂ ਨੂੰ ਅਸੀਂ ਸਾਂਭਿਆ ਨਹੀਂ ਤਾਂ ਕਿਸੇ ਹੋਰ ਪਾਸੇ ਉਹ ਚੱਲ ਪੈਂਦੀਆਂ ਨੇ।
ਉਹ ਨਹੀਂ ਨਾ ਬਹਿਣਾ ਸੀ, ਅੱਧੀ ਅੱਧੀ ਬਾਈਟਸ ਬਹਿਣੀ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਮੈਨੂੰ ਦੱਸੋ ਕਿ ਸੋਸ਼ਲੀ ਜਾਂ ਪੋਲੀਟੀਕਲੀ ਜਾਂ ਐਜੂਕੇਸ਼ਨਲੀ ਜੇਕਰ ਅਸੀਂ ਦੇਖੀਏ ਐਜ਼ ਅ ਮਾਈਕਰੋ ਮਾਈਨੋਰਿਟੀ ਕਸ਼ਮੀਰ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਚੀਜ਼ਾਂ ਅਸੀਂ ਫੇਸ ਕਰਦੇ ਹਾਂ ਜਾਂ ਲੈਕ ਕਰਦੇ ਹਾਂ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਸੋਲਿਊਸ਼ਨ ਤੁਸੀਂ ਉਹਦੇ ਲਈ ਸੁਜੈਸਟ ਕਰੋਗੇ?
ਐਜ਼ ਅ ਯੂਥ ਹੋਣ ਦੇ ਨਾਤੇ ਮੈਂ ਕਹਾਂਗੀ ਕਿ ਕਸ਼ਮੀਰ ਵਿੱਚ ਅਸੀਂ ਬਹੁਤ ਸਾਰੀ ਚੀਜ਼ਾਂ ਵਿੱਚ ਲੈਕ ਕਰ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਕਿਤੇ ਵੀ ਜ਼ਿਆਦਾ ਸਾਨੂੰ ਦੇਖਣ ਨੂੰ ਨਹੀਂ ਮਿਲਦੀ। ਅਸੀਂ ਇੱਕ ਤਾਂ ਘੱਟ ਹਾਂ ਹੀ ਪੋਪੂਲੇਸ਼ਨ ਤੌਰ 'ਤੇ, ਸਾਡਾ ਜਿਹੜਾ ਵੀ ਆਫਿਸ ਹੋਵੇ ਜਾਂ ਕਿਸੇ ਵੀ ਜਗ੍ਹਾ ਹੋਵੇ ਤੇ ਅਸੀਂ ਉੱਥੇ ਵੀ ਬਹੁਤ ਘੱਟ ਪਾਏ ਜਾਂਦੇ ਹਾਂ। ਅਤੇ ਮੈਂ ਕਹਾਂਗੀ ਕਿ ਸਾਡੀ ਰਿਪਰੈਜ਼ੈਂਟੇਸ਼ਨ ਇੱਥੇ ਜਿਹੜੀ ਹੈ ਬਹੁਤ ਘੱਟ ਹੈ। ਉਹਦੇ ਵਿੱਚ ਸਾਨੂੰ ਅੱਗੇ ਆਉਣਾ ਚਾਹੀਦਾ, ਚਾਹੇ ਉਹ ਐਜੂਕੇਸ਼ਨਲੀ ਹੋਵੇ, ਪੋਲੀਟੀਕਲੀ ਹੋਵੇ, ਕਿਉਂਕਿ ਜਦ ਸਾਡਾ ਬੰਦਾ ਅੱਗੇ ਖੜ੍ਹਾ ਹੋਏਗਾ ਤਾਂ ਬਾਕੀਆਂ ਨੂੰ ਵੀ ਮੋਟੀਵੇਸ਼ਨ ਮਿਲੇਗੀ। ਅਤੇ ਮੈਂ ਇੱਕ ਗੱਲ ਇੱਥੇ ਹੋਰ ਕਹਿਣਾ ਚਾਹਾਂਗੀ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਰੇ ਹੀ ਕਹਿੰਦੇ ਨੇ, ਅਗਰ ਅਸੀਂ ਜੈਕਾਰਾ ਲਾਈਏ ਜਾਂ ਕਹੀਏ ਰਾਜ ਕਰੇਗਾ ਖਾਲਸਾ, ਤਾਂ ਸਾਰੇ ਉਹਦਾ ਜਵਾਬ ਬੜੇ ਜੋਸ਼ ਨਾਲ ਦਿੰਦੇ ਨੇ। ਪਰ ਸਾਨੂੰ ਸਮਝਣਾ ਪਏਗਾ ਹੁਣ ਇੰਨੇ ਸਾਲ ਬਾਅਦ ਵੀ ਕਿ ਸਾਡਾ ਰਾਜ ਕਿਵੇਂ ਆਏਗਾ, ਅਸੀਂ ਰਾਜ ਕਿਵੇਂ ਕਰ ਸਕਦੇ ਹਾਂ। ਉਸ ਲਈ ਸਾਨੂੰ ਸਮਝਣਾ ਪਏਗਾ ਕਿ ਸਾਡਾ ਰਾਜ ਸੀ ਕਸ਼ਮੀਰ ਵਿੱਚ ਹੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ, ਉਹ ਕਿਵੇਂ ਆਇਆ ਅਤੇ ਕਿਵੇਂ ਗਿਆ ਅਤੇ ਉਸ ਰਾਜ ਦੀ ਕੀ ਕਮੀਆਂ ਸਨ ਜੋ ਲਾਸਟ 'ਤੇ ਉਹ ਚਲਾ ਗਿਆ। ਅਤੇ ਮੇਰੇ ਹਿਸਾਬ ਨਾਲ ਸਾਨੂੰ ਜਿਹੜਾ ਕਿ ਇਤਿਹਾਸ ਤੋਂ ਜਾਣੂ ਹੋਣਾ ਪਏਗਾ, ਸਭ ਨੂੰ, ਇੱਕ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੂੰ ਪੜ੍ਹਨਾ ਪਏਗਾ ਕਿ ਇਤਿਹਾਸ ਕੀ ਹੈ, ਸਾਡਾ ਇਤਿਹਾਸ ਸਾਨੂੰ ਕੀ ਦਰਸਾਉਂਦਾ ਹੈ ਅਤੇ ਕਿਵੇਂ ਸਾਡੇ ਕੋਲ ਰਾਜ ਸੀ ਅਤੇ ਕਿਵੇਂ ਅਸੀਂ ਵਾਪਸ ਲੈ ਸਕਦੇ ਹਾਂ। ਤਾਂ ਹੀ ਮੈਨੂੰ ਲੱਗਦਾ ਕਿ ਹਰ ਚੀਜ਼ ਵਿੱਚ ਅੱਗੇ ਵੱਧ ਕੇ, ਚਾਹੇ ਉਹ ਕੋਈ ਵੀ ਪਲੈਟਫਾਰਮ ਹੋਵੇ, ਸਾਡੇ ਬੱਚੇ ਅੱਗੇ ਆਉਣ ਅਤੇ ਇੱਦਾਂ ਹੀ ਅੱਗੇ ਨਾ ਆਉਣ, ਵਿਦ ਨੌਲੇਜ ਅੱਗੇ ਆਉਣ ਅਤੇ ਅੱਗੇ ਫਲਣ ਫੁੱਲਣ, ਅਤੇ ਤਾਂ ਜਾ ਕੇ ਮੈਨੂੰ ਲੱਗਦਾ ਕਿ ਸਾਡਾ ਮਾਈਨੋਰਟੀ ਹੋਣ ਦੇ ਨਾਤੇ ਇੱਥੇ ਜੋ ਹੈ ਅਸੀਂ ਰਹਿ ਸਕਾਂਗੇ ਅੱਗੇ ਫਿਊਚਰ ਵਿੱਚ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਐਜ਼ ਐਨ ਮਿਨੋਰਿਟੀ ਕਿੱਥੇ ਲੈਕ ਕਰ ਰਹੇ ਹਾਂ, ਸੋਸ਼ਲੀ, ਐਜੂਕੇਸ਼ਨਲੀ ਤੇ ਪੋਲੀਟੀਕਲੀ?
ਅਸੀਂ ਬਹੁਤ ਸਾਰੀ ਚੀਜ਼ਾਂ ਵਿੱਚ ਇਨਵੋਲਵ ਨਹੀਂ ਹੋ ਰਹੇ ਹਾਂ ਤੇ ਨਾਲ ਹੀ ਅਸੀਂ ਇੱਕ ਮਤਲਬ ਪੋਲੀਟਿਕਸ ਵਿੱਚ ਸਟੈਂਡ ਨਹੀਂ ਕਰ ਪਾ ਰਹੇ ਹਾਂ।
ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਇਹਦਾ ਸੋਲੂਸ਼ਨ ਕੀ ਹੈ?
ਸਾਨੂੰ ਮਤਲਬ ਬਹੁਤ ਜ਼ਿਆਦਾ ਇਨਵੋਲਵ ਹੋਣਾ ਚਾਹੀਦਾ ਹੈ ਤੇ ਨਾਲ ਹੀ ਨਾਲ ਸਾਨੂੰ ਕੰਪੀਟੀਟਿਵ ਐਗਜ਼ਾਮ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿੱਦਾਂ ਅਸੀਂ ਕਸ਼ਮੀਰ ਦੇ ਵਿੱਚ ਰਹਿੰਦੇ ਹਾਂ ਤੇ ਐਜ਼ ਅ ਮਾਈਕਰੋ ਮਾਈਨੋਰਿਟੀ ਤੁਸੀਂ ਕੀ ਲੱਗਦਾ ਤੁਹਾਨੂੰ ਕਿ ਅਸੀਂ ਐਜੂਕੇਸ਼ਨਲੀ, ਪੋਲੀਟੀਕਲੀ ਤੇ ਸੋਸ਼ਲੀ ਕਿੱਥੇ ਲੈਕ ਕਰਦੇ ਹਾਂ ਤੇ ਉਹਦੇ ਲਈ ਕੋਈ ਸੋਲਿਊਸ਼ਨ ਤੁਹਾਡੇ ਕੋਲ ਹੋਵੇ?
ਜੀ, ਜਦ ਅਸੀਂ ਇਹਨਾਂ ਤਿੰਨੋਂ ਡੋਮੇਨਸ ਦੀ ਗੱਲ ਕਰਦੇ ਹਾਂ, socially, politically, education, no doubt educationally ਸਾਡੀ ਕਮਿਊਨਿਟੀ ਬਹੁਤ ਅੱਗੇ ਜਾ ਰਹੀ ਹੈ। ਐਜੂਕੇਸ਼ਨ ਵਾਈਜ਼ ਅਸੀਂ ਬਹੁਤ ਅੱਛੇ ਕਰ ਰਹੇ ਹਾਂ, ਲੇਕਿਨ ਜਿੱਥੇ ਸੋਸ਼ਲੀ ਔਰ ਪੋਲੀਟੀਕਲ ਅਵੇਕਨਿੰਗ ਦੀ ਗੱਲ ਪੈਂਦੀ ਹੈ, ਉੱਥੇ ਬਹੁਤ ਹੀ ਜ਼ਰੂਰੀ ਹੈ ਸਾਡੀ ਪਾਰਟਿਸਿਪੇਸ਼ਨ ਪੂਰੀ ਹੋਏ ਔਰ ਜਿਹੜੀ ਅਵੇਕਨਿੰਗ, ਕੌਨਸ਼ੀਅਸ ਅਵੇਕਨਿੰਗ ਹੈ, ਸੋਸ਼ਲੀ ਜਾਂ ਪੋਲੀਟੀਕਲੀ ਸਾਡੀ ਪਾਰਟਿਸਿਪੇਸ਼ਨ ਕਿੰਨੀ ਹੈ, ਉਹ ਬਹੁਤ ਮਾਇਨੇ ਰੱਖਦੀ ਹੈ ਤੇ ਬਹੁਤ ਹੀ ਜ਼ਰੂਰੀ ਹੈ ਅਸੀਂ ਸਿਰਫ ਦੋਸ਼ਾਂ ਤੇ ਨਾ ਰਹੀਏ, ਪਾਰਟਿਸਿਪੇਟ ਕਰਕੇ ਅਸੀਂ ਕਿਸ ਤਰ੍ਹਾਂ ਕੰਟਰੀਬਿਊਟ ਕਰ ਸਕਦੇ ਹਾਂ, ਉਸ ਦੀ ਬਹੁਤ ਹੀ ਜ਼ਰੂਰੀ, ਬਹੁਤ ਜ਼ਿਆਦਾ ਨੀਡਫੁਲ ਹੈ ਔਰ ਯੂਥ ਉਹਦੇ ਵਿੱਚ ਬਹੁਤ ਅੱਛਾ ਕੰਟਰੀਬਿਊਟ ਕਰ ਸਕਦਾ ਹੈ ਕਿ ਅਸੀਂ ਸੋਸ਼ਲੀ ਜਦ ਅਸੀਂ ਲਰਨਿੰਗ ਰੱਖਾਂਗੇ, ਸਾਨੂੰ ਆਪਣੇ ਵਿਰਸੇ ਦਾ ਪੂਰਾ ਪਤਾ ਹੋਏਗਾ, ਤਾਂ ਕਰਕੇ ਅਸੀਂ ਅਵੇਕਨਿੰਗ ਆਪਣੀ ਦੂਜਿਆਂ ਰਾਹੀਂ ਦੱਸ ਸਕਦੇ ਹਾਂ ਔਰ ਪੋਲੀਟੀਕਲੀ ਵੀ ਹਰ ਸੋਸ਼ਲ ਗੈਦਰਿੰਗ ਔਰ ਪੋਲੀਟੀਕਲ ਗੈਦਰਿੰਗਸ ਵਿੱਚ ਔਰ ਪਲੇਟਫਾਰਮਸ ਵਿੱਚ ਅੱਗੇ ਆ ਕੇ ਆਪਣੀ ਇੱਕ ਸੇ ਰੱਖ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਹਾਨੂੰ NAVDEEP KAUR ਜੀ ਨੇ ਦੱਸਿਆ ਕਿ ਅੱਜ ਅਸੀਂ Virsa channel ਵਾਲਿਆਂ ਨੇ ਇੱਕ ਐਕਟੀਵਿਟੀ ਕੀਤੀ ਹੈ, ਜਿਹਦੇ ਵਿੱਚ ਸਾਨੂੰ ਲੋਕਾਂ ਦੇ ਡਿਫਰੈਂਟ ਡਿਫਰੈਂਟ ਓਪੀਨੀਅਨ ਮਿਲੇ, ਤੇ ਹੁਣ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਓਪੀਨੀਅਨਸ ਦੇ ਬਾਰੇ ਤੇ ਸੋਚੀਏ ਤੇ ਇਹਨਾਂ ਨੂੰ ਲਾਈਫ ਵਿੱਚ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।